ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਇੱਕ ਵਾਰ ਫਿਰ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਇਸ ਪਲੇਟਫਾਰਮ 'ਤੇ ਅੱਜ ਜੋ ਤੁਹਾਡੇ ਲਈ ਨਵਾਂ ਵਿਸ਼ਾ, ਨਵਾਂ ਦੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਉਸ ਦਾ ਵਿਸ਼ਾ ਹੈ ਮੋਬਾਈਲ ਫੋਨ ਅਤੇ ਇਸ ਦੀ ਵਰਤੋਂ। ਦੋਸਤੋ, ਮੋਬਾਈਲ ਫੋਨ ਤੁਹਾਨੂੰ ਪਤਾ ਹੈ ਕਿ ਅੱਜ ਦੀ ਜੋ ਨਵੀਂ ਜ਼ਿੰਦਗੀ ਹੈ ਉਹਦਾ ਇੱਕ ਅਹਿਮ ਹਿੱਸਾ ਬਣ ਚੁੱਕਿਆ। ਅੱਜ ਦੀ ਨਵੀਂ ਪੀੜ੍ਹੀ ਦੀ ਜ਼ਿੰਦਗੀ ਦੀ ਮੋਬਾਈਲ ਫੋਨ ਤੋਂ ਬਿਨਾਂ ਕਲਪਨਾ ਕਰਨੀ ਵੀ ਮੈਨੂੰ ਲੱਗਦਾ ਮੁਸ਼ਕਿਲ ਹੈ। ਮੋਬਾਈਲ ਫੋਨ ਹੁਣ ਸਿਰਫ ਕਾਲ ਕਰਨ ਦਾ ਇੱਕ ਯੰਤਰ ਨਹੀਂ ਰਿਹਾ, ਸਗੋਂ ਵੱਖ ਵੱਖ ਤਰੀਕਿਆਂ ਨਾਲ ਦੁਨੀਆ ਨਾਲ ਜੁੜਨ ਦਾ ਇੱਕ ਸਾਧਨ ਬਣ ਚੁੱਕਿਆ। ਕਿਸੇ ਲਈ ਜੇਕਰ ਇਹ ਮੋਬਾਈਲ ਅੱਜ ਇੱਕ ਜ਼ਰੂਰਤ ਹੈ ਤਾਂ ਕਿਸੇ ਲਈ ਇਹ ਇੱਕ ਸਟੇਟਸ ਸਿੰਬਲ ਵੀ ਬਣ ਚੁੱਕਿਆ ਹੈ ਅਤੇ ਕਿਸੇ ਲਈ ਸਮਾਂ ਗੁਜ਼ਾਰਨ ਦਾ ਇੱਕ ਵਧੀਆ ਸਾਧਨ ਵੀ ਬਣਿਆ ਹੋਇਆ। ਬੇਸ਼ੱਕ ਇਸ ਦੀ ਵਰਤੋਂ ਬਾਰੇ ਅਨੇਕ ਕਿਸਮ ਦੀਆਂ ਬਹਿਸਾਂ ਦੇਖੀਆਂ, ਸੁਣੀਆਂ ਜਾਂ ਪੜ੍ਹੀਆਂ ਜਾ ਸਕਦੀਆਂ ਨੇ, ਪਰ ਇਹ ਸੱਚ ਹੈ ਕਿ ਇਸ ਦੇ ਨਾਲ ਹੀ ਇੰਟਰਨੈਟ ਦੇ ਆਸਰੇ ਨਵੀਂ ਅਤੇ ਬਾਕੀ ਦੁਨੀਆ ਨਾਲ ਜੁੜਿਆ ਜਾ ਸਕਦਾ। ਦੋਸਤੋ, ਮੋਬਾਈਲ ਫੋਨ ਹੀ ਹੈ ਜਿਸ ਦੇ ਨਾਲ ਦੂਰੀਆਂ ਘੱਟ ਹੋਈਆਂ ਨੇ ਅਤੇ ਪੂਰੇ ਸੰਸਾਰ ਨੂੰ ਇੱਕ ਪਿੰਡ ਵੀ ਆਖਿਆ ਜਾਣ ਲੱਗਿਆ ਅਤੇ ਇਸ ਦੇ ਨਾਲ ਰੁਜ਼ਗਾਰ ਦੇ ਵੀ ਨਵੇਂ ਮੌਕੇ ਸਾਹਮਣੇ ਆਏ ਨੇ। ਇਹੋ ਜਿਹੇ ਅਨੇਕਾਂ ਲੋਕ ਨੇ ਜਿਨ੍ਹਾਂ ਨੇ ਇੰਟਰਨੈਟ 'ਤੇ ਸੋਸ਼ਲ ਮੀਡੀਆ ਦੇ ਆਸਰੇ ਨਵੇਂ ਮੁਕਾਮ ਹਾਸਲ ਕੀਤੇ ਨੇ। ਅੱਜ ਉਸ ਸਮੇਂ ਇਸ ਦੀ ਅਹਿਮੀਅਤ ਹੋਰ ਵੀ ਵੱਧ ਗਈ ਦਿਸਦੀ ਹੈ ਜਦੋਂ ਦੇਸ਼ ਦੇ ਮੁੱਖ ਧਾਰਾ ਦੇ ਮੀਡੀਆ 'ਤੇ ਇਹ ਦੋਸ਼ ਲੱਗ ਰਿਹਾ ਕਿ ਉਹ ਪੱਖਪਾਤੀ ਹੋ ਗਿਆ। ਮੋਬਾਈਲ ਫੋਨ ਕਿਉਂਕਿ ਹੁਣ ਹਰ ਇੱਕ ਦੇ ਹੱਥ ਵਿੱਚ ਹੈ, ਇਸ ਕਰਕੇ ਸੋਸ਼ਲ ਮੀਡੀਆ ਦੀ ਪਹੁੰਚ ਵੀ ਹਰੇਕ ਨਾਗਰਿਕ ਦੀ ਪਹੁੰਚ ਦੇ ਵਿੱਚ ਹੈ ਅਤੇ ਇਸ ਕਰਕੇ ਮੀਡੀਆ ਦੀ ਨਵੀਂ ਧਾਰਾ ਇੱਕ ਜੋ ਸੋਸ਼ਲ ਮੀਡੀਆ ਦੇ ਰਾਹੀਂ ਹੈ ਉਹ ਵਹਿ ਰਹੀ ਹੈ ਅਤੇ ਆਮ ਲੋਕਾਂ ਨੂੰ ਖਬਰਾਂ ਨੂੰ ਅਨੇਕ ਨਜ਼ਰੀਏ ਤੋਂ ਦੇਖਣ ਜਾਂ ਸੁਣਨ ਦਾ ਮੌਕਾ ਮਿਲ ਰਿਹਾ। ਇਹ ਸੋਸ਼ਲ ਮੀਡੀਆ 'ਤੇ ਇੰਟਰ ਇੰਟਰਨੈਟ ਦੇ ਰਾਹੀਂ ਹੀ ਸੰਭਵ ਹੋ ਸਕਿਆ। ਦੋਸਤੋ, ਬੇਸ਼ੱਕ ਮੋਬਾਈਲ ਦੇ ਅਨੇਕ ਫਾਇਦੇ ਗਿਣਾ ਗਿਣਾਏ ਜਾ ਸਕਦੇ ਨੇ, ਪਰ ਇਸ ਦੀ ਲੋੜ ਤੋਂ ਵੱਧ ਵਰਤੋਂ ਅਤੇ ਇਸ ਉੱਤੇ ਲੋੜ 'ਤੇ ਲੋੜ ਤੋਂ ਵੱਧ ਨਿਰਭਰਤਾ ਬਾਰੇ ਕੁਝ ਡਰ ਅਤੇ ਸ਼ੰਕਾਵਾਂ ਵੀ ਨਾਲ ਹੀ ਪੈਦਾ ਹੋਈਆਂ ਨੇ। ਜੇਕਰ ਆਪਾਂ ਭਾਰਤ ਵਿੱਚ ਮੋਬਾਈਲ ਫੋਨਾਂ ਦੇ ਦੀ ਗਿਣਤੀ ਬਾਰੇ, ਉਸ ਦੀ ਵਰਤੋਂ ਬਾਰੇ ਗੱਲ ਕਰੀਏ ਤਾਂ ਇੱਕ ਅੰਕੜੇ ਅਨੁਸਾਰ ਭਾਰਤ ਵਿੱਚ ਇਸ ਸਮੇਂ ਇੱਕ ਪੁਆਇੰਟ ਦੋ ਬਿਲੀਅਨ ਭਾਵ ਇੱਕ ਸੌ ਵੀਹ ਕਰੋੜ ਲੋਕ ਮੋਬਾਈਲ ਫੋਨ ਵਰਤ ਰਹੇ ਨੇ, ਜਿਨ੍ਹਾਂ ਵਿੱਚੋਂ ਕਰੀਬ ਛੇ ਸੌ ਚਾਲੀ ਮਿਲੀਅਨ ਭਾਵ ਚੌਂਹਠ ਕਰੋੜ ਲੋਕ ਸਮਾਰਟਫੋਨ ਦੀ ਵਰਤੋਂ ਕਰਦੇ ਨੇ। ਇੱਥੇ ਗੱਲ ਜ਼ਿਕਰਯੋਗ ਹੈ ਕਿ ਸਾਡੇ ਦੇਸ਼ ਦੀ ਕੁੱਲ ਆਬਾਦੀ ਇਸ ਵਕਤ ਜਿਹੜੀ ਹੈਗੀ ਆ ਉਹ ਕਰੀਬ ਕਰੀਬ ਇੱਕ ਸੌ ਤਰਤਾਲੀ ਕਰੋੜ ਦੇ ਲਗਭਗ ਹੈ। ਮਤਲਬ ਸਾਡੀ ਆਬਾਦੀ ਇੱਕ ਸੌ ਤਰਤਾਲੀ ਕਰੋੜ ਦੇ ਕਰੀਬ ਹੈ ਅਤੇ ਜੋ ਫੋਨ ਮੋਬਾਈਲ ਫੋਨ ਵਰਤੇ ਜਾ ਰਹੇ ਨੇ ਜਾਂ ਮੋਬਾਈਲ ਕੁਨੈਕਸ਼ਨ ਨੇ ਉਹ ਕਰੀਬ ਕਰੀਬ ਇੱਕ ਸੌ ਵੀਹ ਕਰੋੜ ਦੇ ਨੇੜੇ ਤੇੜੇ ਹੈ। ਲੋੜ ਤੱਕ ਤਾਂ ਦੋਸਤੋ ਠੀਕ ਹੈ, ਪਰ ਚਿੰਤਾਜਨਕ ਰੁਝਾਨ ਬਹੁਤ ਸਾਰੇ ਲੋਕਾਂ, ਖਾਸ ਕਰਕੇ ਬੱਚਿਆਂ ਅਤੇ ਨੌਜਵਾਨ ਪੀੜ੍ਹੀ ਨੂੰ ਇਸ ਦੀ ਇੱਕ ਤਰ੍ਹਾਂ ਨਾਲ ਲਤ ਲੱਗਣਾ ਹੈ। ਇਹ ਆਮ ਦੇਖਿਆ ਜਾ ਸਕਦਾ ਹੈ, ਤੁਸੀਂ ਵੀ ਇਹ ਦੇਖਿਆ ਹੋਣਾ ਹੈ, ਅਕਸਰ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਲੋਕ, ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ ਹੈ, ਜਦੋਂ ਉਹਨਾਂ ਨੂੰ ਜ਼ਰਾ ਕੁ ਵਿਹਲ ਮਿਲਦੀ ਹੈ, ਜ਼ਰਾ ਕੁ ਸਮਾਂ ਮਿਲਦਾ ਹੈ ਤਾਂ ਉਹ ਆਪਣੀ ਜੇਬ ਵਿੱਚੋਂ ਤੁਰੰਤ ਮੋਬਾਇਲ ਕੱਢਦੇ ਨੇ ਅਤੇ ਉਸ ਉੱਤੇ ਆਪਣੀਆਂ ਨਜ਼ਰਾਂ ਟਿਕਾ ਲੈਂਦੇ ਨੇ। ਦੋਸਤੋ, ਬੱਚਿਆਂ ਦੇ ਮਾਮਲੇ ਵਿੱਚ ਇਹ ਹੋਰ ਵੀ ਚਿੰਤਾਜਨਕ ਹੈ। ਤੁਸੀਂ ਦੇਖਿਆ ਹੋਣਾ ਕਿ ਦੋ ਢਾਈ ਸਾਲ ਦੀ ਉਮਰ ਦੇ ਬੱਚੇ ਵੀ ਹੁਣ ਮੋਬਾਈਲ ਲਈ ਬੈਠੇ ਦੇਖੇ ਜਾ ਸਕਦੇ ਨੇ। ਕਈ ਵਾਰ ਅਸੀਂ ਖੁਦ ਵੀ ਇੱਥੇ ਜ਼ਿੰਮੇਵਾਰ ਹੋ ਸਕਦੇ ਹਾਂ। ਕਈ ਕਈ ਮਾ ਮਾਪੇ ਬੱਚੇ ਨੂੰ ਆਪਣੇ ਤੋਂ ਕੁਝ ਸਮਾਂ ਪਰੇ ਕਰਨ ਦੇ ਮਕਸਦ ਨਾਲ ਵੀ ਉਸ ਨੂੰ ਮੋਬਾਇਲ ਦੇ ਕੇ ਬਿਠਾ ਦਿੰਦੇ ਨੇ। ਇਸ ਵਿਸ਼ੇ ਉੱਤੇ ਦੋਸਤੋ ਪਹਿਲਾਂ ਵੀ ਬਹੁਤ ਕੁਝ ਲਿਖਿਆ ਜਾ ਚੁੱਕਿਆ, ਬੋਲਿਆ ਜਾ ਚੁੱਕਿਆ ਅਤੇ ਹੋਰ ਵੀ ਬਹੁਤ ਕੁਝ ਲਿਖਿਆ ਜਾ ਸਕਦਾ, ਬੋਲਿਆ ਜਾ ਸਕਦਾ, ਇਸ ਦੀ ਕੋਈ ਸੀਮਾ ਨਹੀਂ। ਪਰ ਅੱਜ ਇਸ ਵਿਸ਼ੇ ਉੱਤੇ ਆਪਾਂ ਹੋਰ ਗੱਲ ਨਾ ਕਰਕੇ ਸਿਰਫ ਉਹਨਾਂ ਗੱਲਾਂ 'ਤੇ ਧਿਆਨ ਕੇਂਦਰਿਤ ਕਰਾਂਗੇ ਜੋ ਸਾਨੂੰ ਮੋਬਾਈਲ ਫੋਨ ਵਰਤਣ ਸਮੇਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਦੋਸਤੋ, ਜਿਹੜੀ ਪਹਿਲੀ ਗੱਲ ਸਾਨੂੰ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਮੋਬਾਈਲ ਫੋਨ ਵਰਤਣ ਵੇਲੇ, ਉਹ ਹੈ ਕਿ ਮੋਬਾਈਲ ਫੋਨ ਤੋਂ ਹਰ ਸਮੇਂ ਰੇਡੀਓ ਫਰੀਕੁਐਂਸੀ ਨਿਕਲਦੀ ਹੈ, ਪੈਦਾ ਹੁੰਦੀ ਹੈ। ਇਹ ਆਪ ਸਭ ਜਾਣਦੇ ਹੋਵੋਗੇ। ਇਹ ਉਹ ਫਰੀਕੁਐਂਸੀ ਹੈ ਜੋ ਫੋਨ ਅਤੇ ਮੋਬਾਇਲ ਟਾਵਰਾਂ ਦੇ ਵਿਚਕਾਰ ਇੱਕ ਲਿੰਕ ਪੈਦਾ ਕਰਦੀ ਹੈ। ਸਾਡੇ ਮੋਬਾਇਲ ਟਾਵਰਾਂ ਨਾਲ ਜੁੜਦੇ ਨੇ ਅਤੇ ਅਸੀਂ ਬਾਕੀ ਦੁਨੀਆ ਦੇ ਨਾਲ ਜੁੜਦੇ ਹਾਂ। ਜੇਕਰ ਅਸੀਂ ਲੰਬਾ ਸਮਾਂ ਇਸ ਫਰੀਕੁਐਂਸੀ ਦੀ ਹੱਦ ਦੇ ਵਿੱਚ ਰਹਿੰਦੇ ਹਾਂ ਤਾਂ ਇਹ ਸਾਡੀ ਸਿਹਤ ਲਈ ਘਾਤਕ ਹੈ, ਹਾਨੀਕਾਰਕ ਹੈ।
ਦੋਸਤੋ, ਇਸ ਲਈ ਮੋਬਾਈਲ ਫੋਨ ਦੀ ਲੰਬਾ ਸਮਾਂ ਵਰਤੋਂ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਤਾਂ ਜੋ ਇਸ ਨੁਕਸਾਨਦੇਹ ਫਰੀਕੁਐਂਸੀ ਤੋਂ ਬਚਿਆ ਜਾ ਸਕੇ। ਦੋਸਤੋ, ਦੂਸਰੀ ਗੱਲ, ਜੇਕਰ ਮੋਬਾਈਲ ਫੋਨ 'ਤੇ ਲੰਬੀ ਗੱਲ ਕਰਨ ਦੀ ਲੋੜ ਹੋਵੇ ਤਾਂ ਹਮੇਸ਼ਾ ਖੱਬੇ ਕੰਨ ਨਾਲ ਲਗਾ ਕੇ ਹੀ ਫੋਨ ਨੂੰ ਗੱਲ ਕਰੋ। ਇਸ ਨੂੰ ਮੁਕਾਬਲਤਨ ਘੱਟ ਜੋਖਮ ਵਾਲਾ ਮੰਨਿਆ ਗਿਆ। ਬੇਸ਼ੱਕ ਇਸ ਦਾ ਕੋਈ ਸਿੱਧਾ ਵਿਗਿਆਨਕ ਪ੍ਰਮਾਣ ਹਾਲੇ ਸਾਹਮਣੇ ਨਹੀਂ ਆਇਆ, ਪਰ ਫਿਰ ਵੀ ਅਜਿਹਾ ਕਰਨ ਦੀ ਸਲਾਹ ਅਕਸਰ ਦਿੱਤੀ ਜਾਂਦੀ ਹੈ। ਦੋਸਤੋ, ਤੀਸਰੀ ਗੱਲ ਹੈ, ਜਦੋਂ ਮੋਬਾਈਲ ਫੋਨ ਚਾਰਜ ਹੋ ਰਿਹਾ ਹੋਵੇ ਤਾਂ ਇਸ ਦੀ ਵਰਤੋਂ ਬਿਲਕੁਲ ਨਾ ਕਰੋ। ਜਦੋਂ ਸਾਡਾ ਫੋਨ ਚਾਰਜ ਲੱਗਿਆ ਹੋਵੇ, ਇਸ ਗੱਲ ਇਸ ਸਮੇਂ ਗੱਲ ਤਾਂ ਬਿਲਕੁਲ ਨਾ ਕਰੋ, ਇਹ ਘਾਤਕ ਸਾਬਤ ਹੋ ਸਕਦਾ ਹੈ। ਦੋਸਤੋ, ਅਗਲੀ ਗੱਲ ਹੈ, ਹਨੇਰੇ ਵਿੱਚ ਇਸ ਦੀ ਵਰਤੋਂ ਬਿਲਕੁਲ ਨਾ ਕਰੋ, ਮੋਬਾਈਲ ਬਿਲਕੁਲ ਨਾ ਵਰਤੋ। ਜਦੋਂ ਲਾਈਟ ਬੰਦ ਹੁੰਦੀ ਹੈ ਕਮਰੇ ਦੀ ਹਨੇਰੇ ਵਿੱਚ, ਉਸ ਸਮੇਂ ਇਸ ਤੋਂ ਇਸ ਦੀ ਵਰਤੋਂ ਤੋਂ ਬਚਣਾ ਚਾਹੀਦਾ। ਇਸ ਦਾ ਤੁਹਾਡੀਆਂ ਅੱਖਾਂ 'ਤੇ ਸਿੱਧਾ ਅਸਰ ਪੈਂਦਾ। ਅਗਰ ਲੋੜ ਹੈ, ਜ਼ਰੂਰੀ ਹੈ, ਤਾਂ ਮੋਬਾਈਲ ਫੋਨ ਦੇ ਵਿੱਚ ਇੱਕ ਸੈਟਿੰਗ ਹੁੰਦੀ ਆ ਆਈ ਪ੍ਰੋਟੈਕਸ਼ਨ ਮੋਡ, ਉਸ ਨੂੰ ਔਨ ਕਰਕੇ ਸੀਮਿਤ ਸਮੇਂ ਲਈ ਮੋਬਾਈਲ ਫੋਨ ਵਰਤਿਆ ਜਾਣਾ ਚਾਹੀਦਾ। ਦੋਸਤੋ, ਅਗਲੀ ਗੱਲ ਹੈ, ਜਦੋਂ ਮੋਬਾਈਲ ਫੋਨ ਦੀ ਬੈਟਰੀ ਵੀਹ ਪਰਸੈਂਟ ਤੋਂ ਘੱਟ ਹੋਵੇ ਤਾਂ ਇਸ ਦੀ ਵਰਤੋਂ ਤੋਂ ਗੁਰੇਜ਼ ਹੀ ਕਰਨਾ ਚਾਹੀਦਾ। ਇਸ ਸਮੇਂ ਗੱਲ ਤਾਂ ਬਿਲਕੁਲ ਨਹੀਂ ਕਰਨ ਕਰਨੀ ਚਾਹੀਦੀ। ਇਹਦਾ ਕਾਰਨ ਇਹ ਹੈ ਕਿ ਇਸ ਸਮੇਂ ਇਸ ਵਿੱਚੋਂ ਨਿਕਲਣ ਵਾਲੀ ਜੋ ਰੇਡੀਏਸ਼ਨ ਹੈ, ਉਸ ਦਾ ਪੱਧਰ ਹੋਰ ਵੀ ਵੱਧ ਜਾਂਦਾ ਅਤੇ ਉਹ ਸਾਡੇ ਲਈ ਹੋਰ ਵੀ ਘਾਤਕ ਹੁੰਦਾ ਹੈ। ਦੋਸਤੋ, ਅਗਲੀ ਗੱਲ ਹੈ, ਕਈ ਸਾਡੇ ਦੋਸਤਾਂ, ਮਿੱਤਰਾਂ, ਸਾਥੀਆਂ ਨੂੰ ਇਹ ਆਦਤ ਹੁੰਦੀ ਹੈ ਕਿ ਰਾਤ ਨੂੰ ਸੌਣ ਸਮੇਂ ਜਿਹੜਾ ਮੋਬਾਈਲ ਫੋਨ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂਦੇ ਨੇ। ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ, ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ ਅਤੇ ਇੱਥੋਂ ਤੱਕ ਇਹ ਵੀ ਨਹੀਂ ਕਰਨਾ ਚਾਹੀਦਾ ਕਿ ਰਾਤ ਨੂੰ ਮੋਬਾਈਲ ਜ਼ਿਆਦਾ ਆਪਣੇ ਸਰੀਰ ਦੇ ਨੇੜੇ ਰੱਖਿਆ ਜਾਵੇ। ਕੋਸ਼ਿਸ਼ ਕਰੋ ਕਿ ਮੋਬਾਈਲ ਨੂੰ ਆਪਣੇ ਸਰੀਰ ਤੋਂ ਥੋੜ੍ਹਾ ਜਿਹਾ ਦੂਰ ਹੀ ਰੱਖ ਕੇ ਸੌਂਇਆ ਜਾਵੇ। ਦੋਸਤੋ, ਅਗਲੀ ਗੱਲ ਹੈ, ਬੱਚਿਆਂ ਨੂੰ ਮੋਬਾਈਲ ਜਿੰਨਾ ਘੱਟ ਦੇਵੋਗੇ ਉਹਨਾਂ ਲਈ ਉਨਾ ਹੀ ਚੰਗਾ ਅਤੇ ਤੁਹਾਡੇ ਲਈ ਵੀ ਉਨਾ ਹੀ ਚੰਗਾ ਹੈ। ਤੁਹਾਨੂੰ ਪਤਾ ਹੈ ਕਿ ਅਜਿਹਾ ਕਰਨ ਨਾਲ ਜਿੱਥੇ ਉਹਨਾਂ ਦੇ ਪੜ੍ਹਾਈ ਜਾਂ ਖੇਡਣ ਕੁੱਦਣ ਵਿੱਚ ਲੱਗਣ ਵਾਲਾ ਕੀਮਤੀ ਸਮਾਂ ਖਰਾਬ ਹੁੰਦਾ, ਬਰਬਾਦ ਹੁੰਦਾ, ਉੱਥੇ ਉਹਨਾਂ ਦੀ ਨਿਗ੍ਹਾ 'ਤੇ ਵੀ ਸਿੱਧਾ ਅਸਰ ਪੈਂਦਾ ਹੈ ਅਤੇ ਬੱਚੇ ਨੂੰ ਇਸ ਦੀ ਲਤ ਲੱਗਣ ਦਾ ਵੀ ਡਰ ਬਣਿਆ ਰਹਿੰਦਾ। ਦੋਸਤੋ, ਇੱਕ ਨਵੀਂ ਜੋ ਰੁਝਾਨ ਦੇਖਣ ਨੂੰ ਮਿਲਦਾ ਕਿ ਬੱਚੇ ਜਿਹੜੇ ਨੇ ਖਾਣਾ ਖਾਣ ਸਮੇਂ ਮੋਬਾਈਲ ਦੀ ਮੰਗ ਕਰਦੇ ਨੇ ਜਾਂ ਮੋਬਾਈਲ ਦੇਖਦੇ ਨੇ, ਅਤੇ ਕਈ ਜੋ ਵੱਡੀ ਉਮਰ ਦੇ ਲੋਕ ਨੇ ਉਹ ਵੀ ਇਸ ਤਰ੍ਹਾਂ ਦੀ ਆਦਤ ਕਈ ਵਾਰੀ ਉਹਨਾਂ ਵਿੱਚ ਦੇਖੀ ਜਾਂਦੀ ਹੈ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡਾ ਜਿਹੜਾ ਧਿਆਨ ਹੈ ਉਹ ਮੋਬਾਈਲ ਵੱਲ ਹੁੰਦਾ ਅਤੇ ਸਾਡਾ ਖਾਣੇ ਵੱਲ ਬਿਲਕੁਲ ਧਿਆਨ ਨਹੀਂ ਹੁੰਦਾ।
ਤੁਹਾਨੂੰ ਪਤਾ ਹੈ ਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਸ ਸਮੇਂ ਸਾਡੇ ਮੂੰਹ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਸਲਾਈਵਾ ਪੈਦਾ ਹੁੰਦਾ, ਜਿਹਨੂੰ ਅਸੀਂ ਲਾਰ ਬੋਲਦੇ ਹਾਂ। ਉਹ ਸਾਡੇ ਭੋਜਨ ਨੂੰ ਚੰਗੀ ਤਰ੍ਹਾਂ ਪਚਣ ਦੇ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਜਦੋਂ ਸਾਡਾ ਧਿਆਨ ਖਾਣੇ ਵੱਲ ਨਹੀਂ ਹੁੰਦਾ, ਉਹ ਸਲਾਈਵਾ ਜਾਂ ਤਾਂ ਪੈਦਾ ਨਹੀਂ ਹੁੰਦਾ ਜਾਂ ਬਹੁਤ ਘੱਟ ਪੈਦਾ ਹੁੰਦਾ ਅਤੇ ਇਹਦਾ ਰਿਜ਼ਲਟ ਇਹ ਨਿਕਲਦਾ ਕਿ ਅਸੀਂ ਕਈ ਪੇਟ ਸੰਬੰਧੀ ਬਿਮਾਰੀਆਂ ਵੀ ਸਹੇੜ ਲੈਂਦੇ ਹਾਂ, ਸਾਡੇ ਪੇਟ ਸੰਬੰਧੀ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਇਸ ਕਰਕੇ ਅਜਿਹਾ ਕਰਨ ਤੋਂ ਬਚਿਆ ਜਾਣਾ ਚਾਹੀਦਾ। ਦੋਸਤੋ, ਅੱਜ ਜੋ ਤੁਸੀਂ ਅਕਸਰ ਦੇਖਦੇ ਹੋਵੋਗੇ, ਹੋ ਸਕਦਾ ਇਹ ਗਲਤੀ ਅਸੀਂ ਆਪ ਜਾਣੇ ਅਣਜਾਣੇ ਵਿੱਚ ਖੁਦ ਵੀ ਕਰਦੇ ਹੋਈਏ ਕਿ ਅਸੀਂ ਕਾਰ ਚਲਾਉਂਦੇ ਹਾਂ ਜਾਂ ਬਾਈਕ ਚਲਾਉਂਦੇ ਹਾਂ, ਉਸ ਸਮੇਂ ਵੀ ਬਹੁਤ ਵਾਰ ਅਕਸਰ ਅਜਿਹਾ ਦੇਖਿਆ ਜਾਂਦਾ ਹੈ ਕਿ ਸਮਾਰਟਫੋਨ, ਮੋਬਾਈਲ ਫੋਨ ਨੂੰ ਵਰਤਿਆ ਜਾਂਦਾ ਹੈ। ਅਜਿਹਾ ਕਰਨ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ। ਅਗਰ ਜ਼ਰੂਰਤ ਹੈ ਤਾਂ ਆਪਣੇ ਵਾਹਨ ਨੂੰ, ਆਪਣੀ ਗੱਡੀ ਨੂੰ, ਮੋਟਰਸਾਈਕਲ ਨੂੰ ਸੜਕ ਦੇ ਇੱਕ ਪਾਸੇ ਰੋਕੋ ਅਤੇ ਜੇ ਜ਼ਰੂਰਤ ਹੈ ਉਹ ਅਜਿਹਾ ਫੋਨ ਫੋਨ ਕਰਨ ਦੀ ਜ਼ਰੂਰਤ ਹੈ ਜਾਂ ਫੋਨ ਵਰਤਣ ਦੀ ਜ਼ਰੂਰਤ ਹੈ, ਅਜਿਹਾ ਉਸ ਸਮੇਂ ਹੀ ਕਰੋ ਜਦੋਂ ਤੁਹਾਡਾ ਵਾਹਨ, ਤੁਹਾਡੀ ਗੱਡੀ ਖੜ੍ਹੀ ਖੜ੍ਹੀ ਕਰਕੇ ਤੁਸੀਂ ਸੜਕ ਦੇ ਇੱਕ ਪਾਸੇ ਰੁਕ ਗਏ ਹੋਵੋ। ਦੋਸਤੋ, ਵਰਨਾ ਤੁਹਾਨੂੰ ਪਤਾ ਹੈ ਕਿ ਕੁਝ ਸਕਿੰਟਾਂ ਦੀ ਲਾਪਰਵਾਹੀ ਹੁੰਦੀ ਆ, ਉਹ ਸਾਡੀ ਅਤੇ ਸਾਡੇ ਪਰਿਵਾਰ ਦੀ ਜ਼ਿੰਦਗੀ ਉੱਤੇ ਭਾਰੂ ਪੈ ਸਕਦੀ ਹੈ। ਦੋਸਤੋ, ਅੱਜ ਦੀ ਵੀਡੀਓ ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਵਿੱਚ ਦੱਸੇ ਹੋਏ ਵਿਚਾਰ ਤੁਹਾਨੂੰ ਕਿਵੇਂ ਲੱਗੇ, ਉਹਦੇ ਬਾਰੇ ਆਪਣੇ ਜੋ ਵਿਚਾਰ ਨੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ। ਇੱਕ ਲਾਈਕ ਅਤੇ ਕਿਸੇ ਦੋਸਤ ਮਿੱਤਰ ਨਾਲ ਸ਼ੇਅਰ ਇਸ ਵੀਡੀਓ ਨੂੰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਇਸ ਤਰ੍ਹਾਂ ਦੇ ਮਹੱਤਵਪੂਰਨ ਵਿਸ਼ਿਆਂ ਉੱਤੇ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਆ ਜਾਵੇ। ਅਤੇ ਜਲਦੀ ਹੀ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਉਦੋਂ ਤੱਕ ਧੰਨਵਾਦ, ਸ਼ੁਕਰੀਆ।